ਬਲਵੀਰ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਆਹੀ ਆ।
ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ ਜਿਹੜਾ ਕੈਂਪ ਲੱਗਿਆ ਜੀ?
ਅਸੀਂ ਆਹੀ ਆਪਣੀ ਦਵਾਈ ਬੂਟੀ ਲੈਣ ਆਏ ਬਸ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਸ਼ੂਗਰ ਆ, ਬੀਪੀ ਆ।
ਅੱਛਾ ਜੀ, ਪਹਿਲਾਂ ਕਿਸੇ ਹੋਰ ਪਾਸੇ ਦਵਾਈ ਚੱਲਦੀ ਸੀ?
ਬਸ ਖਾ ਲਈ ਦੀ ਆ, ਜਾਨੀ ਜਿੱਥੋਂ ਮਿਲ ਗਈ ਖਾ ਲਈ ਦੀ ਆ ਬਸ।
ਬੀਬੀ, ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ, ਅੱਜ ਤੁਹਾਡੇ ਪਿੰਡ ਹੀ ਕੈਂਪ ਲੱਗਿਆ, ਕਿਵੇਂ ਦਾ ਲੱਗਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਵਧੀਆ, ਬਹੁਤ ਬਹੁਤ ਵਧੀਆ।
ਹਾਂਜੀ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਚਹਿਲਾਂ ਜੀ।
ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ, ਕੀ ਲੈ ਕੇ ਆਏ ਹੋ?
ਮੈਂ ਇੱਥੇ ਆਪਣੇ ਫਾਦਰ ਦਾ ਡੈਥ ਸਰਟੀਫਿਕੇਟ ਬਣਾਉਣਾ ਸੀ, ਉਹ ਹੱਥ ਨਾਲ ਬਣਾਇਆ ਸੀ ਪਹਿਲਾਂ, ਉਹਨੂੰ ਆਨਲਾਈਨ ਕਰਾਉਣਾ।
ਪਹਿਲਾਂ ਤੁਹਾਨੂੰ ਕਿੱਥੇ ਜਾਣਾ ਪੈਂਦਾ ਸੀਗਾ?
ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ। ਮਾਦਪੁਰ ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ, ਫਿਰ ਉੱਥੋਂ ਫਿਰ ਮਾਨੂਪੁਰ ਜਾਂਦਾ ਸੀ, ਫਿਰ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ। ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਵੀ ਔਨ। ਬਹੁਤ ਵਧੀਆ ਕੰਮ, ਬਹੁਤ ਬਹੁਤ ਨਾਈਸ ਹੈ, ਬਹੁਤ ਵਧੀਆ।
ਕਿਹੋ ਜਿਹਾ ਉਪਰਾਲਾ?
ਸਰਕਾਰ ਵੱਲੋਂ ਹੋਰ ਵੀ ਅ, ਆਪਣੇ
ਬਿਲਕੁਲ ਅਸੀਂ ਖੁਸ਼ ਹਾਂ ਇਹ ਕੰਮਾਂ ਤੋਂ ਬਹੁਤ। ਜੇ ਅਗਲੇ ਪਿੰਡ ਪਿੰਡ ਕਣਾ ਕੈਂਪ ਲੱਗਣ, ਧੰਨਵਾਦ ਆ ਸਰਕਾਰ ਦਾ, ਬਹੁਤ ਕੰਮ ਕੀਤਾ ਚੰਗਾ, ਵਾਈਟ ਵਧੀਆ।
ਤੁਹਾਡਾ ਅੱਜ ਕੰਮ ਹੋ?
ਹਾਂਜੀ ਹਾਂਜੀ, ਬਸ ਅਸੀਂ ਫਾਰਮ ਭਰ ਲਿਆ, ਮੈਂ ਰੀਚੈਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਹੁਣ।
ਜਿਹੜੀ ਇਹਦੀ ਫੀਸ ਆ, ਕੋਈ ਐਕਸਟਰਾ ਫੀਸ?
ਨਾ, ਕੋਈ ਫੀਸ ਨਹੀਂ ਲਈ ਇਹਨਾਂ ਨੇ, ਕੋਈ ਪੈਸਾ ਨਹੀਂ ਲਿਆ ਇਹਨਾਂ ਨੇ।
ਹਾਂਜੀ, ਕੀ ਨਾਮ ਆ, ਕਿਹੜਾ ਏਰੀਆ ਤੁਹਾਡਾ, ਕਿੱਥੇ ਦੇ ਰਹਿਣ ਵਾਲੇ?
ਮੇਰਾ ਨਾਮ ਯਾਦਵਿੰਦਰ ਹੈ ਤੇ ਮੈਂ ਪਿੰਡ ਮਾਦਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵੰਤ ਮਾਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਹੈ ਡੈਥ ਦਾ, ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਹੈ। And I'm also very grateful ਜੋ ਸਾਡੇ ਆਸ਼ਾ ਵਰਕਰ ਨੇ, ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾਂ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ। Thank you.
ਤੁਸੀਂ ਹੁਣ ਮੌਕੇ ਤੇ ਪਹੁੰਚੋ, ਕਿੰਨਾ ਟਾਈਮ ਲੱਗਿਆ ਜਿਹੜਾ ਸਰਟੀਫਿਕੇਟ ਬਣਾਉਣ ਨੂੰ?
ਬਿਲਕੁਲ ਵੀ ਲਾਈਕ ਇੱਕ ਮਿੰਟ ਹੀ ਲੱਗਿਆ and within one minute the certificate is in my hands.
M L A ਸਾਹਿਬ, ਅੱਜ ਸਰਕਾਰ ਆਪ ਦੇ ਦੁਆਰ ਦੀ ਸਟਾਰਟਿੰਗ ਹੋਈ ਹੈ, ਕੀ ਕਹੋਗੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਅ, ਸਾਰੇ ਪੰਜਾਬ 'ਚ ਕਰੀਏ ਜਾਂ ਵਿਧਾਨ ਸਭਾ ਹਲਕੇ ਮੈਂ ਸਮਰਾਲੇ ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪ ਦੇ ਦੁਆਰ, ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ ਪਿੰਡ ਜਾ ਕੇ ਹੱਲ ਕਰਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਪਤਾ ਵੀ ਚੁਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਪਹਿਲਾਂ ਆਨਲਾਈਨ ਉਪਲਬਧ ਨੇ, ਤੇ ਉਹ ਨਾਲ ਦੀ ਨਾਲ ਅ, ਜਿਹੜਾ ਕੰਮ ਇੱਥੇ ਹੱਲ ਹੋ ਸਕਦਾ ਨਾਲ ਦੀ ਨਾਲ ਕੀਤੇ ਜਾ ਰਹੇ ਨੇ, ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹਿਸਾਬ ਨਾਲ ਆ ਰਹੇ ਨੇ ਬੜੇ ਖੁਸ਼ ਨੇ। ਮੈਂ ਹੁਣੇ ਦੇਖਿਆ ਇੱਕ ਸਰਟੀਫਿਕੇਟ, ਆਪਣਾ ਡੈਥ ਸਰਟੀਫਿਕੇਟ ਦੀ ਗੱਲ ਸੀਗੀ, ਉਹ ਵੀਰ ਦਾ ਦੱਸ ਗਿਆ, ਸਿਰਫ ਕਹਿੰਦਾ ਦਸ ਮਿੰਟ ਲੱਗੇ ਨੇ ਮੈਨੂੰ, ਨਾਲ ਦੀ ਨਾਲ ਉਹਦਾ ਅਹ, ਮਤਲਬ ਡੈਥ ਸਰਟੀਫਿਕੇਟ ਜਾਰੀ ਹੋ ਗਿਆ। ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ।
ਐਮਐਲਏ ਸਾਹਿਬ, ਇਹ ਡੇਲੀ ਕੈਂਪ ਚੱਲੇਗਾ ਜੀ, ਹਰ ਰੋਜ਼ ਚੱਲੇਗਾ ਕੈਂਪ?
ਇਹ ਡੇਲੀ ਹੈ ਜੀ। ਅੱਜ ਵਿਧਾਨ ਸਭਾ ਹਲਕੇ ਦੇ ਵਿੱਚ ਨੌ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ ਨੌ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਿਕਾਰੀ ਸਾਡੇ ਉੱਥੇ ਉਪਲਬਧ ਨੇ। ਜਿਹੜੀ ਜਿਹੜੀ ਪ੍ਰੋਬਲਮ ਮੌਕੇ ਤੇ ਹੱਲ ਹੋ ਰਹੀ ਆ, ਨਾਲ ਦੀ ਨਾਲ ਕਰ ਰਹੇ ਆ ਜੀ, ਤੇ ਜਿਹੜੀ ਨਹੀਂ ਜਾ ਕੇ ਮਤਲਬ ਅਹ, ਕਹਾਂ ਜਾ ਕੇ ਆਫਿਸ 'ਚ ਆਉਣੀ ਆ, ਉਹਨੂੰ ਨੋਟ ਕੀਤਾ ਜਾ ਰਿਹਾ। ਤੇ
ਕਿੰਨੀਆਂ ਸੇਵਾਵਾਂ ਨੇ ਜੀ?
ਚੁਤਾਲੀ ਸੇਵਾਵਾਂ ਤਾਂ ਉਹੀ ਨੇ ਜਿਹੜੀਆਂ ਆਨਲਾਈਨ ਹੈਗੀਆਂ ਨੇ, ਬਾਕੀ ਉਸ ਤੋਂ ਬਗੈਰ ਹਰ ਇੱਕ ਮਹਿਕਮਾ, ਸਿਹਤ ਵਿਭਾਗ ਕਹਿ ਲਈਏ ਜਾਂ ਜਿੰਨੇ ਵੀ ਮਤਲਬ ਅ, ਸਰਕਾਰੀ ਵਿਭਾਗ ਹੈਗੇ ਨੇ, ਸਾਰੇ ਅ, ਜਿਹੜੇ ਨੌ ਦੇ ਨੌ ਪਿੰਡਾਂ 'ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਤੇ ਹ- ਕੀਤੇ ਜਾ ਸਕਦੇ ਕੀਤੇ, ਉਹ ਸਾਰੇ ਹੋ ਰਹੇ ਨੇ ਜੀ।
ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ?
ਨਹੀਂ, ਸ਼ਿਕਾਇਤ ਨਹੀਂ, ਅੱਜ ਤਾਂ ਸਿਰਫ ਮੇਨ ਕੰਮ ਨੇ ਜਿਹੜੇ ਜਿਹੜੇ ਕੰਮ ਪੈਂਡਿੰਗ ਪਏ ਨੇ, ਕਰਵਾਉਣੇ ਵਾਲੇ ਪਏ ਨੇ, ਉਹ ਸਾਰੇ ਪਿੰਡਾਂ 'ਚ ਜਾ ਕੇ, ਮਤਲਬ ਕਹਿ ਲਈਏ ਵੀ ਸਰਕਾਰ ਪਿੰਡ 'ਚ ਜਾ ਕੇ, ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਨਹੀਂ, ਅੱਜ ਤਾਂ ਸਿਰਫ ਮੌ- ਹੈ ਹੀ ਮੇਨ ਕਾਰਨ ਸੀ ਵੀ ਆਪ ਦੀ ਸਰਕਾਰ ਆਪਕੇ ਦੁਆਰ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਕੰਮ ਹੋਣੇ ਵਾਲੇ ਨੇ, ਜਿਹੜੇ ਸਰਕਾਰ ਦਫ਼ਤਰ ਜਾ ਕੇ ਲੋਕ ਕਰਵਾਉਂਦੇ ਨੇ, ਉਹ ਅਸੀਂ ਪਿੰਡਾਂ 'ਚ ਜਾ ਕੇ, ਪਿੰਡਾਂ ਦੇ, ਕਹਿਣ ਦਾ ਮਤਲਬ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਹਾਂ ਜੀ, ਤੇ ਲੋਕ ਬੜੇ ਖੁਸ਼ ਨੇ ਜੀ। ਜੋ ਰਾਸ਼ਨ ਕਾਰਡ ਕੱਟੇ ਗਏ ਨੇ, ਉਹ ਤੁਹਾਨੂੰ ਪਤਾ ਹੀ ਹੈ, ਦੁਬਾਰਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ। ਜੋ ਜੋ ਵੀ ਕੰਮ ਮੌਕੇ ਤੇ ਉਸ ਦੇ ਨਾਲ ਦੀ ਨਾਲ ਕੀਤੇ ਜਾ ਰਹੇ ਨੇ।
ਐਮਐਲਏ ਸਾਹਿਬ, ਕਈ ਅਹ, ਜਿਵੇਂ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ ਜਾਂ ਕਾਸਟ ਸਰਟੀਫਿਕੇਟ ਹੁੰਦਾ, ਉਹਦੇ ਵਿੱਚ ਐਮਸੀ ਦੇ ਸਿਗਨੇਚਰਾਂ ਦੀ ਵੀ ਜ਼ਰੂਰਤ ਪੈਂਦੀ ਹੈ, ਪਟਵਾਰੀ ਸਾਹਿਬ ਦੇ ਵੀ ਜ਼ਰੂਰਤ ਸਿਗਨੇਚਰਾਂ ਦੀ ਜ਼ਰੂਰਤ ਪੈਂਦੀ ਆ, ਉਹ ਵੀ ਇੱਥੇ ਮੌਜੂਦ ਨੇ ਜੀ, ਔਨ the spot he sign ਕੀਤੇ ਜਾਣਗੇ ਜੀ?
ਦੇਖੋ, ਅੱਜ ਮੈਂ ਸਰਪੰਚ ਸਾਹਿਬ ਪਿੰਡ ਦੇ ਅ, ਬੈਠੇ ਨੇ, ਜਿੱਥੇ ਲੋੜ ਪੈਂਦੀ ਹੈ ਸਰਪੰਚ ਸਾਹਿਬ ਸਾਈਨ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਤੇ ਮਤਲਬ ਤਸਦੀਕ ਕਰ ਰਹੇ ਆ, ਤੇ ਪਟਵਾਰੀ ਪਟਵਾਰੀ ਸਾਹਿਬ ਸਾਰੇ ਇੱਥੇ ਨੇ। ਸਾਰਾ ਮਤਲਬ ਟੋਟਲ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ, ਹਰ ਇੱਕ ਅਧਿਕਾਰੀ ਇੱਥੇ ਉਪਲਬਧ ਹੈ।
ਇਹ ਕਿੰਨੇ ਕੇ ਸਮੇਂ ਬਾਅਦ ਜੀ ਅਹ, ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ ਹੋ?
ਜਿਹੜੇ ਇਹਦਾ ਨਾਲ ਦੀ ਨਾਲ ਹੈ ਜੀ, ਉਹਦਾ ਨਾਲ ਦੀ ਨਾਲ ਹੋਈ ਜਾਣਾ ਜੀ ਉਹਦਾ ਕੰਮ।
ਠੀਕ ਹੈ ਜੀ।
ਤੇ ਦੂਜੀ ਗੱਲ ਹੈਗੀ ਆ, ਇਹ ਪ੍ਰੋਗਰਾਮ ਲਗਭਗ ਉਨੱਤੀ ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਮਰਾਲਾ ਕਵਰ ਕਰ ਲੈਣਾ। ਅੱਜ ਨੌ ਪਿੰਡਾਂ 'ਚ, ਕੱਲ੍ਹ ਨੂੰ ਪੰਦਰਾਂ 'ਚ, ਇੱਕ ਦਿਨ ਨੌ ਪਿੰਡ ਤੇ ਦੂਜੇ ਦਿਨ ਪੰਦਰਾਂ ਪਿੰਡ ਦੇ ਹਿਸਾਬ ਨਾਲ ਇਹ ਉਨੱਤੀ ਤਰੀਕ ਦੇ ਅ, ਉਨੱਤੀ ਜਾਂ ਤੀਹ, ਉਨੱਤੀ ਤਰੀਕ, ਸੌਰੀ, ਅਠਾਈ ਤਰੀਕ ਤੱਕ ਇਹ ਸਾਰਾ ਕੰਪਲੀਟ ਹੋ ਜਾਣਾ ਤੇ ਸਾਰਾ ਵਿਧਾਨ ਸਭਾ ਹਲਕਾ ਸਮਰਾਲਾ ਸੇਮ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲੀ ਹੋਈ ਹੈ ਤੇ ਵਧੀਆ, ਬਹੁਤ ਵਧੀਆ ਰਿਸਪੌਂਸ ਮਿਲਣ ਲੱਗਿਆ ਹੈ।
ਇੱਕ ਪਿੰਡ ਵਿੱਚ ਜੀ ਕਿੰਨਾ ਕੁ ਸਮਾਂ ਇਹ ਕੈਂਪ ਆ ਜੀ?
ਇੱਕ ਪਿੰਡ ਦੇ ਵਿੱਚ ਅ, ਲਗਭਗ ਢਾਈ ਤਿੰਨ ਘੰਟੇ ਜੀ।
ਔਰ ਢਾਈ ਤਿੰਨ ਘੰਟੇ ਸਾਰੇ ਹੀ ਜਿਹੜੇ ਆਪਣੇ ਸੰਬੰਧਿਤ ਅਧਿਕਾਰੀ ਨੇ, ਉਹ ਇੱਥੇ ਹੀ ਹੋਣਗੇ?
ਸਾਰੇ ਇੱਥੇ ਜੀ, ਉਸ ਤੋਂ ਬਾਅਦ ਅਗਲਾ ਪਿੰਡ ਜਾਣਾ ਇਹਨਾਂ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.